ਤਾਂ ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਦੋ ਨੌਜਵਾਨਾਂ ਦਾ ਘਰ 'ਚ ਵੜ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੋਵੇਂ ਮ੍ਰਿਤਕ ਇੱਕ ਦੋਸਤ ਦੇ ਘਰ ਸੁੱਤੇ ਪਏ ਸੀ। ਇਸ ਦੌਰਾਨ ਦੋਸ਼ੀ ਆਇਆ ਅਤੇ ਸੌਂਦੇ ਹੋਏ ਨੌਜਵਾਨਾਂ ਨੂੰ ਗੋਲੀਆਂ ਮਾਰ ਦਿੱਤੀਆਂ, ਜਿਸ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ। ਦਰਅਸਲ ਇਹ ਪੂਰਾ ਘਟਨਾਕ੍ਰਮ ਜਲੰਧਰ 'ਚ ਵਾਪਰਿਆ ਹੈ, ਜਿੱਥੇ ਕਿ ਜਲੰਧਰ ਵਿੱਚ ਹੀ ਦੋ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਸੂਤਰਾਂ ਮੁਤਾਬਕ ਦੋਵੇਂ ਨੌਜਵਾਨ ਇੱਕ ਦੋਸਤ ਦੇ ਘਰ ਸੌਂ ਰਹੇ ਸੀ। ਇਸ ਦੌਰਾਨ ਮੁਲਜ਼ਮ ਆਇਆ ਅਤੇ ਸੌਂਦੇ ਹੋਏ ਨੌਜਵਾਨਾਂ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਜੇ ਨੇ ਹਸਪਤਾਲ ਵਿੱਚ ਇਲਾਜ ਦੌਰਾਨ ਦਮ ਤੋੜ ਦਿੱਤਾ ਹੈ। ਉੱਥੇ ਹੀ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਤਾਂ ਉਧਰ ਪੁਲਿਸ ਨੇ ਇਸ ਮਾਮਲੇ 'ਚ ਵੱਡੇ ਖੁਲਾਸੇ ਕੀਤੇ ਨੇ। ਪੁਲਿਸ ਮੁਤਾਬਕ ਕਤਲ ਕਰਨ ਵਾਲਾ ਦੋਵਾਂ ਨੌਜਵਾਨਾਂ ਦਾ ਕ੍ਰਾਈਮ ਪਾਰਟਨਰ ਸੀ, ਭਾਵ ਕਿ ਦੋਵੇਂ ਨੌਜਵਾਨ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸੀ, ਜਿਨ੍ਹਾਂ ਵਿੱਚ ਦੋਸ਼ੀ ਵੀ ਸ਼ਾਮਿਲ ਸੀ। ਤਿੰਨੋਂ ਲੰਮਾ ਪਿੰਡ ਚੌਕ ਕੋਲ ਸਥਿਤ ਸ਼ਹੀਦ ਊਧਮ ਸਿੰਘ ਨਗਰ ਵਿੱਚ ਆਪਣੇ ਚੌਥੇ ਸਾਥੀ ਦੇ ਘਰ ਰੁਕੇ ਹੋਏ ਸਨ। ਜਾਣਕਾਰੀ ਮੁਤਾਬਕ ਰਾਤ ਕਰੀਬ 2:30 ਵਜੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਤਾਂ ਸਵੇਰੇ 4 ਵਜੇ ਦੋਸ਼ੀ ਨੇ ਆਪਣੇ ਸਾਥੀਆਂ ਨੂੰ ਗੋਲੀਆਂ ਮਾਰ ਦਿੱਤੀਆਂ। ਉੱਥੇ ਹੀ ਮਕਾਨ ਮਾਲਕ ਨੂੰ ਡਰਾ ਕੇ ਉਹ ਮੌਕੇ ਤੋਂ ਫਰਾਰ ਹੋ ਗਿਆ। ਵਾਰਦਾਤ ਮਗਰੋਂ ਚੌਥਾ ਦੋਸਤ ਹੀ ਦੋਵਾਂ ਨੂੰ ਲੈ ਕੇ ਹਸਪਤਾਲ ਪਹੁੰਚਿਆ। ਪੁਲਿਸ ਮੁਤਾਬਕ ਮਰਨ ਵਾਲਿਆਂ ਵਿੱਚ ਮੋਤਾ ਸਿੰਘ ਦਾ ਰਹਿਣ ਵਾਲਾ ਸ਼ਿਵਮ ਅਤੇ ਬਸਤੀ ਸ਼ੇਖ ਦਾ ਰਹਿਣ ਵਾਲਾ ਵਿਨੇ ਤਿਵਾਰੀ ਸ਼ਾਮਲ ਹੈ। ਦੋਨਾਂ ਨੌਜਵਾਨਾਂ ਨੂੰ ਗੋਲੀਆਂ ਮਾਰਨ ਵਾਲਾ ਮਿੱਠਾਪੁਰ ਦਾ ਰਹਿਣ ਵਾਲਾ ਮੰਨਾ ਦੱਸਿਆ ਗਿਆ ਹੈ। ਜੀ ਹਾਂ, ਦੋਸ਼ੀ ਦਾ ਨਾਮ ਮੰਨਾ ਦੱਸਿਆ ਗਿਆ ਹੈ, ਜੋ ਕਿ ਪਿੰਡ ਮਿੱਠਾਪੁਰ ਦਾ ਰਹਿਣ ਵਾਲਾ ਹੈ। ਫਿਲਹਾਲ ਪੁਲਿਸ ਨੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਰਿਹਾ ਹੈ, ਕੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੁਣ ਤੱਕ?
ਇਹ ਕੋਈ 6 ਕੁ ਵਜੇ ਦੇ ਕਰੀਬ ਹੈ ਅੱਜ ਮਾਰਨਿੰਗ ਸਿਵਲ ਹਸਪੀਟਲ ਜਲੰਧਰ ਤੋਂ ਥਾਣਾ ਰਾਮਾ ਮੰਡੀ ਵਿੱਚ ਇੱਕ ਫੋਨ ਮਸੂਲ ਹੋਇਆ ਸੀ ਕਿ ਇੱਕ ਸ਼ਿਵਮ ਨਾਮ ਦਾ ਲੜਕਾ ਜਿਹੜਾ ਹੈਗਾ, ਜਿਹਦੇ ਗੋਲੀਆਂ ਲੱਗੀਆਂ ਹੋਈਆਂ, ਉਹ ਸੀਰੀਅਸ ਹਾਲਤ ਵਿੱਚ ਦਾਖਲ ਹੋਇਆ ਹਸਪੀਟਲ, ਕਾਰਵਾਈ ਲਈ ਤਫਤੀਸ਼ੀ ਅਫਸਰ ਨੂੰ।
ਜੀ ਵਿੱਕੀ ਦਾ ਮਾਈਕ
ਇਸ ਤਰ੍ਹਾਂ ਦੇ ਉੱਤੇ ਜਿਹੜਾ SHO Rama Mandi doctor Parminder Singh ਸਮੇਤ ਫੋਰਸ ਸਿਵਲ ਹਸਪੀਟਲ ਪਹੁੰਚੇ ਸੀ। ਇਨ ਦਾ ਮੀਨ ਟਾਈਮ ਇਹ ਜਿਹੜਾ ਸ਼ਿਵਮ ਇੰਜਰਡ ਸੀ, ਉਹਦੀ ਡੈਥ ਹੋ ਚੁੱਕੀ ਸੀਗੀ ਤੇ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਵਿਨੇ ਤਿਵਾੜੀ। ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਹੋ ਚੁੱਕੀ ਸੀ, ਉਹ brought dead at the spot ਹੋ ਗਿਆ ਸੀਗਾ। ਤੋ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ, ਹਰਜਿੰਦਰ ਸਿੰਘ ਮਨੀ ਉਹ ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਤਿੰਨ ਜਾਣੇ ਨੇ, ਤੇ ਇੱਕ ਤਾਂ ਜਿਨ੍ਹਾਂ ਦੀ ਦੋਨਾਂ ਦੀ ਡੈਥ ਹੋ ਗਈ ਹੈ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਿੱਠਾਪੁਰੀਆ, ਇਹ ਤਿੰਨੇ ਦੋਸਤ ਸੀਗੇ।
ਜੀ,
ਰਾਤੀ ਜਿੱਥੇ ਆਪਾਂ ਖੜੇ ਆ ਊਧਮ ਸਿੰਘ ਨਗਰ, ਇਹ ਹਰਜਿੰਦਰ ਸਿੰਘ ਮਨੀ ਦਾ ਘਰ ਆ, ਇਹ ਵੀ ਉਹਨਾਂ ਦਾ ਦੋਸਤ ਸੀ। ਮਤਲਬ ਕਿ ਇਹ ਚਾਰੋਂ ਦੋਸਤ ਸੀਗੇ। ਤੋ ਇਹ ਤਿੰਨ ਜਾਣੇ, ਦੋ ਮ੍ਰਿਤਕ ਹੋ ਗਏ ਤੇ ਤੀਜਾ ਹੋ ਗਿਆ ਮਨੀ ਮਿੱਠਾਪੁਰੀਆ। ਤੇ ਰਾਤੀ ਕੋਈ 12:30 ਵਜੇ ਇਹ ਊਧਮ ਸਿੰਘ ਨਗਰ ਹਾਊਸ ਨੰਬਰ 10 ਵਿੱਚ ਜਿਹੜਾ ਕਿ ਹਰਜਿੰਦਰ ਮਨੀ ਦਾ ਘਰ ਹੈ, ਇੱਥੇ ਆਏ ਸੀਗੇ। ਤੇ ਕਹਿੰਦੇ ਸੀ ਵੀ ਇਹਨਾਂ ਨੇ 2-2:30 ਵਜੇ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ, ਉੱਥੇ ਸਾਰੇ ਇੱਕੋ ਹੀ ਬੈੱਡ ਦੇ ਉੱਤੇ ਤੇ ਇੱਕ ਨਾਲ ਥੱਲੇ ਗੱਦਾ ਲਾ ਕੇ ਸੁੱਤੇ ਪਏ ਸੀ, ਸੋ ਗਏ ਸੀ। ਕਰੀਬ 4 ਕੁ ਵਜੇ ਜਿਹੜਾ ਕਿ ਇਹਨੇ ਤੁਹਾਨੂੰ ਦੱਸਿਆ ਹੈਗਾ ਵਾ ਮੁੰਡੇ ਨੇ, ਹਰਜਿੰਦਰ ਮਨੀ ਨੇ, ਜਿਹੜਾ ਕਿ ਮੁਦਈ ਮੁਕੱਦਮਾ ਹੈ, ਕਿ ਉਹਨੂੰ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾਪੁਰੀਆ, ਜਿਹੜਾ ਇਹਨਾਂ ਦਾ ਸਾਥੀ ਸੀਗਾ, ਉਹਦੇ ਹੱਥ ਵਿੱਚ ਪਿਸਟਲ ਸੀ। ਪਹਿਲਾਂ ਉਹਨੇ ਤਿੰਨ ਚਾਰ ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀਆਂ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਹੋਰ ਰਾਉਂਡ ਫਾਇਰ ਕਰਕੇ ਜਿਹੜਾ ਕਿ ਵਿਨੇ ਤਿਵਾੜੀ ਸੀ ਉਹਦੇ ਮਾਰੀ। ਵਿਨੇ ਤਿਵਾੜੀ ਤਾਂ ਐਟ the spot he dead ਹੋ ਗਿਆ ਸੀਗਾ। ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀਗੇ। ਤੋ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋਇਆ। ਈਵਨ ਕਿ ਜਿਹੜਾ ਸ਼ਿਵਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਗੋਲੀਆਂ ਮਾਰੀਆਂ ਇਹ ਮਨੀ ਮਿੱਠਾਪੁਰੀਆ ਨੇ ਮਾਰੀ, ਜਿਹੜਾ ਕਿ ਇਹਨਾਂ ਦਾ ਦੋਸਤ ਸੀ। ਤਾਂ ਮੌਕੇ ਤੇ ਪਹੁੰਚੇ ਹੈਗੇ ਹਾਂ ਅਸੀਂ, ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਹੈ ਜਾਂ ਡੌਗ ਸਕੁਆਡ ਆਇਆ ਹੈਗਾ। ਮੁਲਜ਼ਮ ਆਲਰੇਡੀ ਗ੍ਰਿਫਤਾਰ, ਆਲਰੇਡੀ ਨੋਮੀਨੇਟ ਹੈਗਾ ਵਾ, ਬਾਈ ਨੇਮ ਐਫਆਈਆਰ। ਤੋਂ ਐਫਆਈਆਰ ਅਸੀਂ ਦਰਜ ਕਰਕੇ ਇਹ ਤਫਤੀਸ਼
ਸਰ, ਕਾਰਨ ਕੀ ਹੈ? ਗੋਲੀਆਂ ਕਿਉਂ ਨਿਰਮਲ ਜੀ ਚਲਾਈਆਂ ਗਈਆਂ ਇਕੱਠੇ ਸੁੱਤੇ?
ਇਹਨਾਂ ਦੀ ਬਹਿਸ ਹੋਈ ਸੀ ਤੇ ਬੇਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ, ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ। ਇਹਨਾਂ ਦੇ ਖਿਲਾਫ ਵੀ ਪਹਿਲਾਂ ਤੇ ਪੀਤੀ ਹੋਗੀ, ਲੇਕਿਨ ਉਹ ਮਦਈ ਮੁਕੱਦਮਾ ਨੇ ਇਸ ਗੱਲ ਦਾ ਹਜੇ ਤੱਕ ਨਹੀਂ ਕੀਤਾ ਹੈ, ਲੇਕਿਨ ਕੋਈ ਬਹਿਸਬਾਜ਼ੀ ਜ਼ਰੂਰ ਇਹਨਾਂ ਦੀ ਹੋਈ ਹੈ ਜਿਹਦੇ ਤੇ ਕਾਰਨ ਇਹ ਸਾਰਾ ਇਨਸੀਡੈਂਟ ਵਾਪਰਿਆ ਹੈਗਾ।
ਪੀਤੀ ਇਹਨਾਂ ਨੇ?
ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਨੀ ਮਿੱਠਾਪੁਰੀਆ ਨਾਲ?
ਦੇਖੋ ਜੀ, ਵੈਪਨ ਤਾਂ ਜਿਹੜੇ ਵੈਪਨ, ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ, ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲਿਆ ਹੈਗਾ ਜਿਹੜਾ ਇੱਥੇ ਛੱਡ ਗਿਆ ਹੈਗਾ ਵਾ।
ਅੱਛਾ, ਦੋ ਵੈਪਨ ਸੀ।
ਹਾਂ, ਦੋ ਵੈਪਨ ਸੀਗੇ।
ਕਿਸੇ ਦਾ ਲਾਇਸੈਂਸੀ ਹੈ?
ਨਹੀਂ, ਉਹ ਸਾਰੇ ਨਜਾਇਜ਼ ਵੈਪਨ ਹੈ।
ਨਹੀਂ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇੱਥੇ?
ਮੈਂ ਜਿੰਨੀ ਕੁ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈਗੀ ਆ, ਮੇਰੇ ਮਾਈਂਡ ਦੇ ਅਕੋਰਡਿੰਗਲੀ ਹੈ ਕਿ ਵਾਕਈ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ।
ਜੀ, ਇਹ ਹੁਣ ਮੌਕੇ ਤੋਂ ਫਰਾਰ ਹੋ ਗਿਆ ਸੀ?
ਇਹ ਮੌਕੇ ਤੋਂ ਫਰਾਰ ਹੋ ਗਿਆ। ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ, ਆਪਣਾ ਇਹਦੇ ਹੱਥ ਵਿੱਚ ਪਿਸਟਲ ਸੀਗਾ ਮਨੀ ਮਿੱਠਾਪੁਰੀਆ ਦੇ, ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਵੀ ਜੇ ਤੁਸੀਂ ਮੈਨੂੰ ਡਿਟੇਨ ਕੀਤਾ ਮੈਂ ਤੁਹਾਡੇ ਗੋਲੀ ਮਾਰ ਦੂੰਗਾ। ਤਾਂ ਬੰਦਾ ਡਰ ਜਾਂਦਾ ਹੈਗਾ।
ਹੁਣ ਫਰਾਰ ਹੈ?
ਤੇ ਉਹ ਬੰਦਾ ਫਰਾਰ ਹੈਗਾ, ਪਰ ਉਹ ਇਮੀਡੀਏਟ ਫੜ ਲਾਂਗੇ ਆਪਾਂ, ਟੀਮਾਂ ਸਾਡੀਆਂ
ਸਰ, ਪਹਿਲੇ ਵੀ ਮਾਮਲੇ ਦਰਜ ਹੈਗੇ?
ਸ਼ਿਵਮ ਨੇ ਸਿਵਲ ਚ ਕਿਹਨੂੰ ਬਿਆਨ ਦਿੱਤੇ ਸੀ?
ਉਹ ਆਫ ਰਿਕਾਰਡ ਆ ਸਾਰੇ ਉੱਥੇ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੁੰਡਾ ਮਦਈ ਆ ਸਾਡਾ, ਇਹਨੇ ਦੱਸਿਆ ਕਿ ਉਹ ਦੱਸਿਆ ਸੀ ਕਿਉਂਕਿ ਜਿਹੜਾ ਮਨੀ ਮਦਈ ਮੁਕੱਦਮਾ ਹੈਗਾ ਉਹ ਸ਼ਿਵਮ, ਉਹਨੂੰ ਆਪਣੇ ਨੂੰ ਮਨੀ ਮਿੱਠਾਪੁਰੀਆ ਨੂੰ ਪ੍ਰੋਪਰਲੀ ਪਹਿਲੀ ਵਾਰੀ ਮਿਲਿਆ ਸੀ।
ਕਿਹੜੇ ਦੋ ਲੋਕ ਹੈਗੇ ਆ ਮਰੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ? ਇੱਕ ਮਿੱਠਾ
ਜਿਹੜਾ ਇਹਨਾਂ ਵਿੱਚੋਂ ਇੱਕ ਹੈਗਾ ਵਾ ਬਸਤੀ ਸ਼ੇਖ ਦਾ ਤੇ ਇੱਕ ਹੈਗਾ ਮੋਤਾ ਸਿੰਘ।
ਸਰ, ਇਹਨਾਂ ਦਾ ਪਹਿਲਾਂ ਵੀ ਮੁਕੱਦਮੇ ਦਰਜ ਹੈ ਕੋਈ?
ਪਹਿਲੇ ਵੀ ਮਾਮਲੇ ਦਰਜ ਆ?
ਪਹਿਲਾਂ ਇਹਨਾਂ ਦੇ ਖਿਲਾਫ ਕਈ ਕਈ ਮੁਕੱਦਮੇ ਦਰਜ ਨੇ ਗੋਲੀ ਚਲਾਉਣ ਦੇ ਤੇ ਲੜਾਈ ਝਗੜੇ ਦੇ।
ਜਿਹਦੇ ਮਣੀ ਮਣੀ ਮਿੱਠਾਪੁਰੀ ਤੇ ਜਾਂ ਤਿੰਨਾਂ ਦੇ
ਹਰਜਿੰਦਰ ਮਣੀ ਦੇ ਖਿਲਾਫ ਕੋਈ ਮਾਮਲਾ ਦਰਜ ਹੈ?
ਹਰਜਿੰਦਰ ਮਨੀ ਦੇ ਖਿਲਾਫ ਵੀ ਮੁਕੱਦਮੇ ਦਰਜ ਨੇ।
ਉੱਤੇ ਹੀ?
ਇਹ ਵੀ ਕ੍ਰਿਮੀਨਲ ਰਿਕਾਰਡ ਦਾ ਹੀ ਹੈ
ਠੀਕ।
ਇਹ ਚਾਰੇ ਬੰਦੇ
ਮਤਲਬ ਉਹ ਹੀ ਆ।
ਠੀਕ ਹੈ।
ਨੇ।
ਅੱਛਾ, ਚਾਰੇ ਕ੍ਰਿਮੀਨਲ ਰਿਕਾਰਡ ਦੇ ਵਿੱਚ।
ਠੀਕ ਹੈ।
ਠੀਕ ਹੈ।
ਤਾਂ ਪੁਲਿਸ ਨੇ ਕ੍ਰਾਈਮ ਸੀਨ ਤੋਂ ਕੁਝ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਨੇ। ਜਾਣਕਾਰੀ ਮੁਤਾਬਕ ਸ਼ਿਵਮ ਨੂੰ 4 ਅਤੇ ਵਿਨੇ ਨੂੰ 5 ਗੋਲੀਆਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੀ ਹੈ ਕਿ ਸ਼ੁੱਕਰਵਾਰ ਰਾਤ ਨੂੰ ਕਿਸੇ ਗੱਲ ਨੂੰ ਲੈ ਕੇ ਤਿੰਨਾਂ ਵਿੱਚ ਝਗੜਾ ਹੋ ਗਿਆ ਸੀ। ਇਹ ਨੌਜਵਾਨ ਪੁਲਿਸ ਨੂੰ ਪਹਿਲਾਂ ਵੀ ਲੋੜੀਂਦੇ ਸੀ, ਭਾਵ ਕਿ ਇਹਨਾਂ ਤੇ ਪਹਿਲਾਂ ਵੀ ਕੁਝ ਪਰਚੇ ਦਰਜ ਸੀ, ਜਿਸ ਵਿੱਚ ਪੁਲਿਸ ਨੂੰ ਇਹਨਾਂ ਦੀ ਭਾਲ ਸੀ ਅਤੇ ਹੁਣ ਤੀਜੇ ਦੋਸਤ ਨੇ ਦੋ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। Bureau report, Central Punjab TV.